ਸਾਰੇ ਪਿੰਡ ਦੇ ਵਿੱਚ ਨੁਕਸਾਨ ਹੀ ਨੁਕਸਾਨ ਆ। ਦੇਖ ਲਓ ਤੁਸੀਂ ਪਾਣੀ ਦਾ ਕੀ ਹਾਲ ਆ। ਸਾਰੇ ਅੱਗੇ ਤੋਂ ਅੱਗੇ ਚੱਲੋਗੇ, ਅੱਗੇ ਚੱਲੋਗੇ ਤਾਂ ਪਾਣੀ ਵੱਧ ਤੋਂ ਵੱਧ ਵੱਧਦਾ ਹੀ ਦਿਖ ਰਿਹਾ ਜੀ, ਘਟਣ ਦੀ ਕੋਈ ਉਮੀਦ ਨਹੀਂ ਲੱਗ ਰਹੀ। ਉਹ ਕਹੀ ਜਾਂਦੇ ਆ ਪਿੱਛੇ ਘਟ ਗਿਆ, ਘਟ ਗਿਆ, ਕੋਈ ਅਜੇ ਘਟਣ ਦੀ ਉਮੀਦ ਨਹੀਂ ਹੋਈ ਜੀ।
ਮਹਿਮੂਦਪੁਰ ਦਾ ਜਿਹੜਾ ਪੁਲ ਹੈ, ਇੱਥੇ ਖੜ੍ਹੇ ਹਾਂ। ਬਾਈ ਜੀ, ਤੁਸੀਂ ਕਿਵੇਂ ਵੇਖ ਰਹੇ ਹੋ ਸਥਿਤੀ ਨੂੰ ਸਾਰੇ ਨੂੰ? ਪਾਣੀ ਅੱਗੇ ਨਾਲੋਂ ਵੱਧ ਰਿਹਾ?
ਬਿਲਕੁਲ ਜੀ, ਪਾਣੀ ਦਿਨ ਪਰ ਦਿਨ ਵੱਧਦਾ ਹੀ ਜਾ ਰਿਹਾ। ਤਕਰੀਬਨ ਤਿੰਨ ਦਿਨ ਹੋ ਗਏ ਲਗਾਤਾਰ ਪਾਣੀ ਹੁਣ ਵਧੇ ਰਿਹਾ। ਫਸਲਾਂ ਬਿਲਕੁਲ ਤਬਾਹ ਹੋ ਗਈਆਂ, ਤਿੰਨ ਤਿੰਨ ਦਿਨਾਂ ਤੋਂ ਡੁੱਬੀਆਂ ਵੀਆਂ ਨੇ ਤੇ ਉਹਨਾਂ ਦਾ ਤਾਂ ਬਚਣ ਦਾ ਕੋਈ ਬਣਦਾ ਹੀ ਨਹੀਂ ਹੈ ਕਿ ਵੀ ਬਿਲਕੁਲ ਬਚਣਗੀਆਂ, ਉਹ ਤਾਂ ਜਮੀ ਖਤਮ ਨੇ।
ਗੋਭੀ ਲਾਈ ਸੀਗੀ ਦੋ ਕਿੱਲੇ, ਉਹ ਇੰਨਾ ਜ਼ਿਆਦਾ ਪਾਣੀ ਹੋਇਆ ਵੀ ਉਹ ਗੋਭੀ ਖਤਮ ਹੋ ਗਈ। ਕੀ ਕਰੂਗਾ ਨੌਜਵਾਨ? ਉਹ ਨੌਜਵਾਨ ਮੁੰਡਾ ਵੀ ਸਾਡੇ ਕੋਲ ਆ, ਉਹ ਬਾਹਰ ਨਹੀਂ ਗਿਆ ਹੈਗਾ ਇਸੇ ਵਿਸ਼ੇ ਤੇ ਵੀ ਮੈਂ ਤਾਂ ਇੱਥੇ ਰਹਿ ਕੇ ਕੰਮ ਕਰਨਾ। ਮੈਂ ਤਾਂ ਇਹੀ ਕਹਿਣਾ ਸਰਕਾਰ ਨੂੰ ਵੀ ਜਾਂ ਜਿਹਦੇ ਸਾਹਮਣੇ ਖੇਤਾਂ ਦੇ ਸਾਹਮਣੇ ਨਦੀ ਆ, ਉਹਨੂੰ ਡੂੰਘੀ ਕਰਕੇ ਆਪਦੇ ਹੀ ਉੱਪਰ ਲਾਈ ਜਾਵੇ, ਖੇਤਾਂ 'ਚ ਉੱਚੇ ਕਰੇ ਜਾਣ।
ਬਿਲਕੁਲ।
ਮਲਕੀਤੀ ਨੰਬਰਾਂ 'ਚੋਂ ਕਟੀ ਹੋਈ ਹੈ ਜੀ ਇਹ, ਕੋਈ ਐਵੇਂ ਨਹੀਂ ਵੀ ਘੱਗਰ ਅਲੱਗ ਕਿਤੇ ਚੱਲ ਰਹੀ ਆ। ਸਾਡੀਆਂ ਜ਼ਮੀਨਾਂ ਗਿਰੀਆਂ ਹੋਈਆਂ ਨੇ, ਜਦ ਕਿ ਮਲਕੀਤੀ ਨੰਬਰਾਂ 'ਚੋਂ ਕੱਟੀ ਹੋਈ ਹੈ ਜੀ।
ਮਲਕੀਤੀ ਨੰਬਰਾਂ 'ਚੋਂ
ਹਰੇਕ ਬੰਦੇ ਦੇ ਤਕਰੀਬਨ ਘੱਗਰ 'ਚ ਖੇਤ ਗਿਰੇ ਹੋਏ ਨੇ, ਆਪਣੀ ਮਲਕੀਤੀ ਜ਼ਮੀਨ ਗਿਰੀ ਹੋਈ ਹੈ। ਤੇਈ 'ਚ ਫਲੱਡ ਆਇਆ ਸੀਗਾ ਇਹ।
ਹਾਂਜੀ,
ਤੇਈ ਚੋਂ ਬਾਅਦ ਚੌਵੀ ਚ ਅਸੀਂ ਆਪ ਖਾਲਸਾ ਏਡ ਨੇ, ਬਾਕੀ ਕਿਸਾਨਾਂ ਨੇ, ਪਿੰਡ ਦਿਆਂ ਨੇ ਆਪ ਬੰਨੇ ਸੀਗੇ, ਪਰ ਉਹ ਇੰਨੇ ਜ਼ਿਆਦਾ ਨਹੀਂ ਬੰਨੇ ਗਏ।
ਬ- ਬੰਨਿਆ ਸੀਗਾ
ਹੁਣ ਦੁਬਾਰਾ ਪਾਣੀ ਆਇਆ, ਉਹ ਕਈ ਜਗ੍ਹਾ ਤੋਂ ਪਾੜ ਪੈ ਗਿਆ ਦੁਬਾਰੇ।
ਮੇਰੇ ਆਸ-ਪਾਸ ਇਹਨਾਂ ਪਿੰਡਾਂ ਦੇ ਲੋਕ ਖੜ੍ਹੇ ਨੇ, ਕਿਉਂਕਿ ਸਭ ਤੋਂ ਬੈਟਰ ਹੁਣ ਇਹ ਦੱਸ ਸਕਦੇ ਨੇ ਵੀ ਸਥਿਤੀ ਕੀ ਹੈ, ਕਿਉਂਕਿ ਪਿੱਛੇ ਘੱਗਰ ਦਾ ਜਿਹੜੀ ਫਲੋ ਹੈ ਉਹ ਵਧਿਆ। ਜਿਹੜਾ ਕੱਲ੍ਹ ਔਰ ਪਰਸੋਂ ਦੀ ਸਥਿਤੀ ਸੀਗੀ, ਉਸ ਦੇ ਵਿੱਚ ਹੁਣ ਕਹਿ ਲਈਏ ਪਾਣੀ ਦੇ ਨਾਲ ਵਾਧਾ ਹੋਇਆ। ਪਹਿਲਾਂ ਤਾਂ ਬਾਈ ਜੀ ਤੁਹਾਨੂੰ ਹੀ ਸਵਾਲ ਹੈ, ਤੁਸੀਂ ਇੱਥੇ ਨਾਲ ਪਿੰਡ ਦੇ ਹੋ ਮਹਿਮੂਦਪੁਰ ਦੇ।
ਮਹਿਮੂਦਪੁਰ।
ਇਹ ਬਾਈ ਜੀ ਸਾਰੇ ਆ ਨੇੜੇ ਪਿੰਡਾਂ ਦੇ ਆ।
ਹਾਂਜੀ, ਨੇੜੇ ਪਿੰਡਾਂ ਦੇ, ਮਹਿਮੂਦਪੁਰ
ਤੁਹਾਡੇ ਤੱਕ ਵੀ ਆਉਣਾ, ਪਹਿਲਾਂ ਬਾਈ ਜੀ ਨੂੰ ਸਵਾਲ ਹੈ, ਕਿਸ ਤਰ੍ਹਾਂ ਵੇਖਦੇ ਹੋ ਸਥਿਤੀ ਨੂੰ?
ਸਥਿਤੀ ਤਾਂ ਜੀ ਬਹੁਤ ਜ਼ਿਆਦਾ ਨਾਜ਼ੁਕ ਆ। ਦੇਖੋ, ਦੋ ਹਜ਼ਾਰ ਤੇਈ ਚ ਹੜ੍ਹ ਆਇਆ, ਉਹ ਤੋਂ ਬਾਅਦ ਸਰਕਾਰ ਨੇ ਕੋਈ ਇਹ ਨਹੀਂ ਦੇਖਿਆ ਹੈਗਾ ਵੀ ਕਿੰਨੇ ਹਾਲਤ ਮਾੜੇ ਸੀਗੇ। ਹੁਣ ਉਹ ਤੋਂ ਵੀ ਜ਼ਿਆਦਾ ਪਾਣੀ ਛੱਡਿਆ ਜਾ ਰਿਹਾ ਜੀ।
ਅੱਛਾ।
ਤੇ ਬਹੁਤ ਜ਼ਿਆਦਾ ਸਾਡੇ ਪਿੰਡ ਆ ਇੱਧਰ, ਨੀਵੇਂ ਪਿੰਡ ਆ ਗਏ, ਜਲਾਖੜੀ ਹੋ ਗਿਆ, ਉਲਟਪੁਰ ਹੋ ਗਿਆ, ਸਾਰੇ ਘਰਾਂ 'ਚ ਤਕਰੀਬਨ ਜਿੱਥੇ ਬ- ਬਹੁਤੇ ਨੀਵੇਂ ਸੀਗੇ ਉੱਥੇ ਪਾਣੀ ਵੜ ਗਿਆ ਤੇ ਡੰਗਰ ਭੁੱਖੇ ਬੈਠੇ ਨੇ ਸਾਰੇ ਸਾਡੇ ਇਲਾਕੇ ਦੇ ਹੀ ਟੋਟਲ।
ਹਾਂ,
ਤੇ ਹੋਰ ਸਾਰੇ ਖੇਤਾਂ ਦਾ ਦੇਖੋ ਆਹ ਪਾਣੀ ਚੱਲ ਰਿਹਾ। ਇੱਕ ਨਾ ਪਾਣੀ ਸਾਡਾ ਨਿਕਾਸ ਨਹੀਂ ਬਿਲਕੁਲ ਵੀ ਹੈਗਾ ਜੀ। ਜਿਵੇਂ ਇੱਕ ਸਾਈਡ ਖੜ ਗਿਆ, ਪੁਲੀਆਂ ਨਹੀਂ ਹੈਗੀਆਂ, ਇੱਕ ਪੁਲੀਆਂ ਬੜੀਆਂ ਲਾਈਆਂ ਜਾਣ। ਨਿਕਾਸ ਨਾ ਹੋਣ ਕਰਕੇ ਵੀ ਸਾਡਾ ਜ਼ਿਆਦਾ ਨੁਕਸਾਨ ਹੁੰਦਾ ਜੀ।
ਇਹ ਤਾਂ ਚਲੋ ਅਗਲੀ ਅਗਲੀ ਸਥਿਤੀ ਹੈ, ਜਦੋਂ ਪਾਣੀ ਉਤਰ ਜਾਏਗਾ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਕਰਨਾ ਹੈ।
ਹਾਂਜੀ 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 ਹਾਂਜੀ।
ਮਹਿਮੂਦਪੁਰ ਦਾ ਜਿਹੜਾ ਪੁਲ ਹੈ, ਇੱਥੇ ਖੜ੍ਹੇ ਹਾਂ। ਬਾਈ ਜੀ, ਤੁਸੀਂ ਕਿਵੇਂ ਵੇਖ ਰਹੇ ਹੋ ਸਥਿਤੀ ਨੂੰ ਸਾਰੇ ਨੂੰ? ਪਾਣੀ ਅੱਗੇ ਨਾਲੋਂ ਵੱਧ ਰਿਹਾ?
ਬਿਲਕੁਲ ਜੀ, ਪਾਣੀ ਦਿਨ ਪਰ ਦਿਨ ਵੱਧਦਾ ਹੀ ਜਾ ਰਿਹਾ। ਤਕਰੀਬਨ ਤਿੰਨ ਦਿਨ ਹੋ ਗਏ ਲਗਾਤਾਰ ਪਾਣੀ ਹੁਣ ਵਧੇ ਰਿਹਾ।
ਪਿੱਛੇ ਤੋਂ ਕੁਝ ਖਬਰਾਂ ਆਉਂਦੀਆਂ ਨੇ ਵੀ ਚਲੋ ਪਾਣੀ ਘਟ ਗਿਆ, ਪਰੰਤੂ ਸਾਡੇ ਇੱਥੇ ਦੇਖਣ ਨੂੰ ਬਿਲਕੁਲ ਨਹੀਂ ਮਿਲਿਆ। ਫਸਲਾਂ ਬਿਲਕੁਲ ਤਬਾਹ ਹੋ ਗਈਆਂ, ਤਿੰਨ ਤਿੰਨ ਦਿਨਾਂ ਤੋਂ ਡੁੱਬੀਆਂ ਵੀਆਂ ਨੇ ਤੇ ਉਹਨਾਂ ਦਾ ਤਾਂ ਬਚਣ ਦਾ ਕੋਈ ਬਣਦਾ ਹੀ ਨਹੀਂ ਹੈਗਾ ਵੀ ਬਿਲਕੁਲ ਬਚਣਗੀਆਂ, ਉਹ ਤਾਂ ਜਮੀ ਖਤਮ ਨੇ।
ਹੂੰ
ਤੇ ਉਸ ਤੋਂ ਬਾਅਦ ਹੁਣ ਜਿਵੇਂ ਪਿੰਡ ਦੇ ਐਸੀ ਭਾਈਚਾਰੇ ਦੇ ਨੀਵੇਂ ਮਕਾਨ ਨੇ, ਬਾੜੇ ਨੇ ਪਸ਼ੂਆਂ ਵਾਲੇ, ਉਹਨਾਂ ਦੀ ਕੰਧਾਂ ਨੂੰ ਵੀ ਪਾਣੀ ਲੱਗ ਗਿਆ। ਪਸ਼ੂਆਂ ਵਾਸਤੇ ਦੇਖੋ ਕਿਤੇ ਵੀ ਚਾਰਾ ਨਹੀਂ ਰਿਹਾ ਤੇ ਪ੍ਰਬੰਧ ਉਰੇ ਤਕਰੀਬਨ ਕਿਸੇ ਚੀਜ਼ ਦਾ ਕੋਈ ਨਹੀਂ ਹੈਗਾ।
ਨਾ ਮਤ
ਸਾਨੂੰ ਬਹੁਤ ਮਾਰ ਆ। ਹੁਣ ਪਾਣੀ ਹੈ ਜਿਹੜਾ ਆਪਣੀ ਰਫਤਾਰ ਨਾਲ, ਕਿਉਂਕਿ ਇੱਥੇ ਤਿੰਨ ਮਾਰ ਕੰਡਾ ਡਾਂਗਰੀ ਹੈ, ਤਿੰਨੇ ਅੱਗੇ ਇਕੱਠੇ ਹੁੰਦੇ ਨੇ ਤੇ ਅੱਗੇ ਉਹ ਡਾਫ ਲੱਗ ਜਾਂਦੀ ਆ, ਪਾਣੀ ਉਤਰਦਾ ਨਹੀਂ ਹੈਗਾ।
ਹਾਂ
ਪਿੱਛੋਂ ਹੁਣ ਦੋ ਢਾਈ ਫੁੱਟੇ ਕਹਿ ਰਹੇ ਆ ਕੱਲ੍ਹ ਦਾ ਡਾਊਨ ਆ, ਸਾਡੇ ਅੱਜ ਵੀ ਇਹ ਪਾਣੀ ਵਧਿਆ ਸਵੇਰ ਦਾ, ਹੁਣ ਵੀ ਸਟੇਬਲ ਚੱਲ ਰਿਹਾ, ਮਤਲਬ ਨਾ ਘਟਿਆ ਨਾ ਵਧਿਆ, ਇਸੇ ਪੋਜੀਸ਼ਨ 'ਤੇ ਚੱਲ ਰਿਹਾ ਪਾਣੀ।
ਅੱਛਾ, ਰਫਤਾਰ
ਰਫਤਾਰ ਤੇਜ਼ ਹੀ ਆ ਪਾਣੀ ਦੀ ਹਜੇ ਤਾਂ, ਹਜੇ ਤਾਂ ਕਬਾੜ ਵੀ ਪਾਣੀ 'ਚ ਆ ਰਿਹਾ, ਇਹ ਨਿਸ਼ਾਨੀ ਵਧਣ ਦੀ ਹੁੰਦੀ ਆ। ਸਾਨੂੰ ਤਾਂ ਕਿਤੇ ਨਹੀਂ ਲੱਗ ਰਿਹਾ ਵੀ ਇਹ ਪਾਣੀ ਘਟ ਰਿਹਾ।
ਹੂੰ ਤਾਂ ਕਹਿਣਾ ਇਹਨਾਂ ਦਾ ਕਿ ਪਾਣੀ ਲਗਾਤਾਰ ਵੱਧ ਰਿਹਾ ਹੈ। ਬਾਪੂ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਆ ਟਰੈਕਟਰ ਲੈ ਕੇ ਵੀ ਮੈਂ ਵੀ ਸਾਰਾ ਕੀ ਕਰ ਰਹੇ ਹੋ?
ਅਸੀਂ ਜੀ ਆਹੀ ਦੇਖ ਰਹੇ ਹਾਂ ਪਾਣੀ ਦੇ ਬਾਰੇ, ਪਾਣੀ ਦਾ ਬਹੁਤ ਉਹ ਆ ਜੀ ਆਪਣੇ ਪ੍ਰਭਾਵ, ਕਿਸੇ ਪਾਸੇ ਘਟਣ ਦੀ ਕੋਈ ਉਮੀਦ ਨਹੀਂ ਹੈਗੀ।
ਹੂੰ
ਹੁਣ ਤੀਜਾ ਚੌਥਾ ਦਿਨ ਹੋ ਗਿਆ, ਨੁਕਸਾਨ ਬਹੁਤ ਆ ਜੀ।
ਹੂੰ
ਜ਼ਿਆਦਾ ਤਾਂ ਪੱਠੇ ਦਾ ਹੀ ਬਹੁਤ ਜ਼ਿਆਦਾ ਔਖਾ ਜੀ।
ਹੂੰ
ਹਾਂ, ਮਾਲ ਪਸ਼ੂ ਇਸ ਤਰ੍ਹਾਂ ਭੁੱਖੇ ਹੀ ਆ, ਸਮਝ ਲਓ ਵੀ ਗਰੀਬ ਜਨਤਾ ਨੂੰ ਵੀ ਯਾਰ ਕਿਸਾਨ ਨੂੰ ਵੀ ਪੱਠਾ ਤਾਂ ਰਿਹਾ ਹੀ ਹੈ ਨਹੀਂ, ਜਿਹੜਾ ਹੈਗਾ ਸੀ ਉਹ ਵੀ ਡੁੱਬ ਡੱਬ ਗਿਆ।
ਹੂੰ ਹੂੰ ਮਤਲਬ ਕਹਿ ਲਓ ਵੀ ਜਿਹੜਾ ਹਰਾ ਚਾਰਾ ਖਾਣ ਵਾਲਾ ਹੁੰਦਾ ਉਹ ਸਾਰਾ ਇਸ ਸਮੇਂ ਖਰਾਬ ਹੋ
ਹਾਂ ਜੀ,
ਸਾਰਾ ਖਤਮ ਹੋ ਗਿਆ ਜੀ।
ਗਿਆ।
ਹਾਂ ਜੀ। ਪਾਣੀ ਹੁਣ ਸਾਡੇ ਆ ਚਾਰ ਪੰਜ ਪਿੰਡ ਜੀ ਇੱਥੋਂ ਚੱਲ ਕੇ ਆਪਣੇ ਭੁੰਨੜੀ ਤੋਂ ਸਾਰੇ ਪਿੰਡ ਦੇ ਵਿੱਚ ਨੁਕਸਾਨ ਹੀ ਨੁਕਸਾਨ ਆ।
ਹੂੰ
ਦੇਖ ਲਓ ਤੁਸੀਂ ਪਾਣੀ ਦਾ ਕੀ ਹਾਲ ਆ। ਸਾਰੇ ਅੱਗੇ ਤੋਂ ਅੱਗੇ ਚੱਲੋਗੇ, ਅੱਗੇ ਚੱਲੋਗੇ ਤਾਂ ਪਾਣੀ ਵੱਧ ਤੋਂ ਵੱਧ ਵੱਧਦਾ ਹੀ ਦਿਖ ਰਿਹਾ ਜੀ, ਘਟਣ ਦੀ ਕੋਈ ਉਮੀਦ ਨਹੀਂ ਲੱਗ ਰਹੀ। ਹੁਣ ਕਹੀ ਜਾਂਦੇ ਆ ਪਿੱਛੇ ਘਟ ਗਿਆ, ਘਟ ਗਿਆ, ਕੋਈ ਅਜੇ ਘਟਣ ਦੀ ਉਮੀਦ ਨਹੀਂ ਹੋਈ ਜੀ।
ਤਾਂ
ਹਾਂ ਜੀ,
ਸਰਕਾਰ ਨੂੰ ਅਸੀਂ ਇੱਕੇ ਬੇਨਤੀ ਕਰਦੇ ਹਾਂ ਜੀ, ਸਾਨੂੰ ਜਿਹੜਾ ਇਹ ਨਦੀ ਆ ਨਾ, ਇਹਨੂੰ ਸਾਨੂੰ ਡੂੰਘੀ ਕਰਨ ਦੇਣ ਦੀ ਸਾਨੂੰ ਇਜਾਜ਼ਤ ਦੇਣੀ ਚਾਹੀਦੀ ਆ।
ਕਰ ਲੈਣ। ਬਿਲਕੁਲ
ਮੈਂ ਤਾਂ ਇਹੀ ਕਹਿੰਦਾ ਸਰਕਾਰ ਨੂੰ ਵੀ ਜਾਂ ਜਿਹਦੇ ਸਾਹਮਣੇ ਖੇਤਾਂ ਦੇ ਸਾਹਮਣੇ ਨਦੀ ਆ, ਉਹਨੂੰ ਡੂੰਘੀ ਕਰਕੇ ਆਪਦੇ ਹੀ ਉੱਪਰ ਲਾਈ ਜਾਵੇ, ਖੇਤਾਂ 'ਚ ਉੱਚੇ ਕਰੇ ਜਾਣ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਸਾਡੇ ਮਲਕੀਤੀ ਨੰਬਰਾਂ 'ਚੋਂ ਕਟੀ ਹੋਈ ਆ ਜੀ, ਇਹ ਕੋਈ ਐਵੇਂ ਨਹੀਂ ਵੀ ਘੱਗਰ ਅਲੱਗ ਕਿਤੇ ਚੱਲ ਰਹੀ ਆ।
ਹਾਂ, ਮਤਲਬ ਕਿ
ਸਾਡੀਆਂ ਜ਼ਮੀਨਾਂ ਗਿਰੀਆਂ ਹੋਈਆਂ ਨਹੀਂ, ਜਦ ਕਿ ਮਲਕੀਤੀ ਨੰਬਰਾਂ 'ਚੋਂ ਕਟੀ ਹੋਈ ਹੈ ਜੀ।
ਅੱਛਾ, ਮਤਲਬ ਮਲਕੀਤੀ ਨੰਬਰਾਂ ਚੋਂ ਵੀ।
ਹਰੇਕ ਬੰਦੇ ਦੇ ਤਕਰੀਬਨ ਘੱਗਰ 'ਚ ਖੇਤ ਗਿਰੇ ਵੇ ਨੇ, ਆਪਣੀ ਮਲਕੀਤੀ ਜ਼ਮੀਨ ਗਿਰੀ ਹੋਈ ਹੈ।
ਹੂੰ ਮਤਲਬ
ਉਹ ਸਾਹਮਣੇ ਤੁਸੀਂ ਦੇਖੋਗੇ ਸਰ ਨਾ, ਗੋਭੀ ਲਾਈ ਸੀਗੀ ਦੋ ਕਿੱਲੇ, ਉਹ ਇੰਨਾ ਜ਼ਿਆਦਾ ਪਾਣੀ ਹੋਇਆ ਵੀ ਉਹ ਗੋਭੀ ਖਤਮ ਹੋ ਗਈ।
ਹੂੰ
ਕੀ ਕਰੂਗਾ ਨੌਜਵਾਨ? ਉਹ ਨੌਜਵਾਨ ਮੁੰਡਾ ਵੀ ਸਾਡੇ ਕੋਲ ਆ, ਉਹ ਬਾਹਰ ਨਹੀਂ ਗਿਆ ਹੈਗਾ ਇਸੇ ਵਿਸ਼ੇ ਤੇ ਵੀ ਮੈਂ ਤਾਂ ਇੱਥੇ ਰਹਿ ਕੇ ਕੰਮ ਕਰਨਾ।
ਵੀ ਆਪਣੇ।
ਇਹ ਬੰਨ ਨਹੀਂ ਬੰਨੇ ਹੋਏ ਤੁਸੀਂ ਕੋਈ?
ਨਾ ਜੀ ਨਾ।
ਇਹ ਦੇਖੋ ਜੀ, ਤੇਈ 'ਚ ਫਲੱਡ ਆਇਆ ਸੀਗਾ ਇਹ,
ਹਾਂਜੀ, ਉਹ
ਹਾਂ
ਤੇਈ ਚੋਂ ਬਾਅਦ ਚੌਵੀ 'ਚ ਅਸੀਂ ਆਪ ਖਾਲਸਾ ਏਡ ਨੇ, ਬਾਕੀ ਕਿਸਾਨਾਂ ਨੇ, ਪਿੰਡ ਦਿਆਂ ਨੇ ਆਪ ਬੰਨੇ ਸੀਗੇ, ਪਰ ਉਹ ਇੰਨੇ ਜ਼ਿਆਦਾ ਨਹੀਂ ਬੰਨੇ ਗਏ।
ਬ- ਬੰਨਿਆ ਸੀਗਾ।
ਹੁਣ ਦੁਬਾਰਾ ਪਾਣੀ ਆਇਆ, ਉਹ ਕਈ ਜਗ੍ਹਾ ਤੋਂ ਪਾੜ ਪੈ ਗਿਆ ਦੁਬਾਰੇ। ਹੁਣ ਜ਼ਿਮੀਂਦਾਰ ਕਿੰਨੀ ਕੁ ਵਾਰੀ ਬੰਨ ਲੂਗਾ? ਇਹ ਸਰਕਾਰਾਂ ਦੇ ਕੰਮ ਨੇ।
ਪਤਾ ਕੀ ਹੈ ਜੀ, ਮੈਂ ਦੱਸਦਾ, ਇਹ ਨਾ ਜਿਹੜੇ ਬੰਨ ਆ, ਪੱਥਰ ਲਾ ਕੇ ਮਜ਼ਬੂਤੀ ਨਾਲ ਜਾਲ ਵਿਛਾ ਕੇ ਲੋਹੇ ਵਾਲੀ ਤਾਰਾਂ ਨਾਲ ਫੇਰ ਰਹਿਣਾ ਇਹਨੇ। ਜੇ ਐਵੇਂ ਆਪਾਂ ਕੱਚਾ ਉਹਨੂੰ ਛੱਡ ਦਾਂਗੇ, ਉਹ ਤਾਂ ਫਿਰ ਜਦ ਪਾਣੀ ਦਾ ਵਹਾਅ ਆਣਾ, ਉਹਦੇ ਨਾਲ ਉਹਨੇ ਰੁੜ ਜਾਣਾ। ਇਹ ਸਰਕਾਰਾਂ ਦਾ ਕੰਮ ਹੈ ਜੀ।
ਬਿਲਕੁਲ ਬਿਲ ਬਿਲਕੁਲ। ਹਾਂ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪਰਮਜੀਤ ਸਿੰਘ ਮਹਿਮੂਦਪੁਰ, ਸਾਬਕਾ ਸਰਪੰਚ।
ਹਾਂਜੀ, ਕੀ ਸਥਿਤੀ ਕੀ ਹੈ ਪਾਣੀ ਦੀ, ਕਿਵੇਂ ਵੇਖਦੇ ਹੋ? ਤੁਹਾਡੇ ਮਹਿਮੂਦਪੁਰ ਦੇ ਨੌਜਵਾਨ ਖੜੇ ਨੇ ਇੱਥੇ, ਤੁਹਾਡੇ ਮਹਿਮੂਦਪੁਰ ਦੀ ਸਾਰੇ ਆਮ ਲੋਕ ਖੜੇ ਨੇ, ਪਾਣੀ ਚੜ੍ਹਿਆ ਆਇਆ ਹੈ, ਜਿਹੜਾ ਸਰਕਾਰ ਹੈ ਕੋਈ ਹੀਲਾ ਕਰੇ।
ਹਜ਼ਾਰਾਂ ਕਿੱਲਿਆਂ ਦਾ ਇੱਥੇ ਨੁਕਸਾਨ ਹੋ ਗਿਆ, ਸਾਰੀਆਂ ਫਸਲਾਂ ਖਤਮ ਹੋ ਗਈਆਂ। ਕਿ ਗੋਭ ਦੇ ਵਿੱਚ ਫਸਲ ਸੀਗੀ, ਪਾਣੀ ਪੈਣ ਨਾਲ ਹੁਣ ਸਾਰੀਆਂ ਚਿੱਟੀਆਂ ਬੱਲਾਂ ਨਿਕਲ ਜਾਣੀਆਂ ਤੇ ਸਾਰੀ ਫਸਲ ਖਤਮ ਆ। ਸਾਡੇ ਪਿੰਡ ਦੇ ਨਾਲ ਲੱਗਦਾ ਦਰਿਆ, ਘਰਾਂ ਦੇ ਨਾਲ ਪਾਣੀ ਲੱਗ ਚੁੱਕਿਆ, ਘਰਾਂ ਦੇ ਵਿੱਚ ਤਰੇੜਾਂ ਆ ਚੁੱਕੀਆਂ, ਅੰਦਰ ਉਹਨਾਂ ਦੇ ਵਿਹੜਿਆਂ ਦੇ ਵਿੱਚ ਪਾਣੀ ਵੜ ਚੁੱਕਿਆ, ਸਾਰੀ ਤੂੜੀ ਖਤਮ ਹੋ ਗਈ। ਜਿੱਥੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਤੇ ਆਮ ਲੋਕਾਂ ਨੂੰ ਖੜਨਾ ਚਾਹੀਦਾ ਇਸ ਦੁੱਖ ਦੇ ਸਮੇਂ ਦੇ ਵਿੱਚ, ਕਿਉਂਕਿ ਇਹ ਬੜਾ ਭਿਆਨਕ ਸਮਾਂ ਤੇ ਇੱਥੇ ਜਿੱਥੇ ਵੀ
ਅੱਜ ਹਰ ਹਰ ਪੰਜਾਬੀ ਪੰਜਾਬੀ ਦੇ ਨਾਲ ਖੜਾ ਹੈ। ਜਿਹੜੀ ਗੱਲ ਪਹਿਲਾਂ ਵੀ ਮੈਂ ਕਹੀ ਸੀ, ਅੱਜ ਪੰਜਾਬੀ ਹੀ ਪੰਜਾਬੀ ਦੇ ਨਾਲ ਖੜਾ ਹੈ, ਪੰਜਾਬੀ ਹੀ ਪੰਜਾਬੀ ਦੀ ਮਦਦ ਕਰ ਰਿਹਾ ਹੈ ਔਰ ਜਿਹੜੇ ਪਿੰਡਾਂ ਤੱਕ ਨਹੀਂ ਪਹੁੰਚਿਆ ਉੱਥੇ ਪਹੁੰਚਣਾ ਵੀ ਪੰਜਾਬੀਆਂ ਨੇ ਹੈ। ਸਾਡੇ ਉਹ ਕਹਿ ਲਈਏ ਸ਼ੇਰ ਜਿਨ੍ਹਾਂ ਨੂੰ ਇਹ ਕਹਿ ਕੇ ਭੰਡਿਆ ਗਿਆ ਵੀ ਇਹ ਨਸ਼ੇੜੀ ਨੇ, ਇਹ ਛੇਵਾਂ ਦਰਿਆ ਪੰਜਾਬ 'ਚ ਨਸ਼ੇ ਦਾ ਵਗਦਾ ਹੈ, ਕਈ ਚੀਜ਼ਾਂ ਦੇ ਨਾਲ ਇਹਨਾਂ ਨੂੰ ਭੰਡਿਆ ਗਿਆ, ਪਰ ਅੱਜ ਉਹ ਸ਼ੇਰ ਆਪਣੀਆਂ ਟਰੈਕਟਰ ਟਰਾਲੀਆਂ ਦੇ ਨਾਲ ਇੱਥੇ ਬੰਨ ਮਾਰਦੇ ਫਿਰਦੇ ਨੇ, ਇੱਥੇ ਹਰੇ ਚਾਰੇ ਦੀ ਸੇਵਾ ਕਰ ਰਹੇ ਨੇ। ਕਿਉਂਕਿ ਮੈਂ ਨਾ ਸਵੇਰੇ ਇੱਕ ਛੋਟੀ ਜੀ ਪੋਸਟ ਵੇਖੀ ਜਿਹ 'ਚ ਬੜੀ ਭਾਵੁਕ ਕਰਦਾ ਲਿਖਿਆ ਹੋਇਆ ਸੀਗਾ ਕਿ ਸਰਸਾ ਨਦੀ ਦੇ ਵਿੱਚ ਜਦੋਂ ਹੜ੍ਹ ਆਇਆ ਸੀ ਨਾ, ਤਾਂ ਮਾਤਾ ਗੁਜਰ ਕੌਰ ਤੇ ਚਾਰ ਸਾਹਿਬਜ਼ਾਦੇ ਤੇ ਉਹਨਾਂ ਦੇ ਨਾਲ ਵੱਡਾ ਜਥਾ ਸਿੰਘਾਂ ਦਾ ਸੀ। ਉਹ ਸਰਸਾ ਦਾ ਹੜ੍ਹ ਜਿਹੜਾ ਸੀਗਾ ਉਹ ਇੰਨਾ ਭਿਆਨਕ ਸੀ ਕਿ ਕਿਸੇ ਸ਼ਾਇਰ ਨੇ ਬਹੁਤ ਹੀ ਪਿਆਰਿਆਂ ਜੀ ਲਫ਼ਜ਼ਾਂ ਦੇ ਨਾਲ ਉਹ ਬਿਆਨ ਕੀਤਾ ਸੀਗਾ। ਔਰ ਉਹ ਸਰਸਾ ਦਾ ਐਡਾ ਹੜ੍ਹ ਜਿਹੜਾ ਸਾਡੇ ਉਹਨਾਂ ਸਿੰਘਾਂ ਨੂੰ ਨਹੀਂ ਰੋਕ ਸਕਿਆ, ਸਾਡੇ ਮਾਤਾ ਗੁਜਰ ਕੌਰ ਜੀ ਨੂੰ ਨਹੀਂ ਰੋਕ ਸਕਿਆ, ਸਾਡੇ ਉਹਨਾਂ ਚਾਰ ਸਾਹਿਬਜ਼ਾਦਿਆਂ ਦੀਆਂ ਕਹਿ ਲਈਏ ਵੀ ਜਿਹੜੇ ਉਹਨਾਂ ਨੂੰ ਨਹੀਂ ਰੋਕ ਸਕਿਆ, ਤੇ ਉਹ ਹੜ੍ਹ ਅੱਜ ਜਿਹੜੇ ਸਾਡੇ ਸਿਰੜੀ ਪੰਜਾਬੀ ਨੇ ਇਹਨਾਂ ਨੂੰ ਕਿੱਥੇ ਰੋਕ ਲੈਣ ਰੋਕ ਲਏਗਾ। ਤੇ ਬਾਕੀ ਅਪਡੇਟ ਤੁਹਾਨੂੰ ਨਾਲ ਦੀ ਨਾਲ ਦਿੰਦੇ ਰਹਾਂਗੇ। ਕੈਮਰਾ ਪਰਸਨ ਨਿਸ਼ਾਨ ਨਿਸ਼ਾਨ ਸਿੰਘ ਦੇ ਨਾਲ Parvinder Singh Chadha, S M T V Punjab.